ਬਹੁਤ ਉੱਚੇ ਨੇ, ਇੱਥੋਂ 15-20 ਕਿਲੋਮੀਟਰ ਰੇਂਜ 'ਚ ਹੀ ਨੇ ਆਪਣਾ।
ਅੱਛਾ ਜੀ।
ਹਾਂ, ਤੇ ਮੈਂ ਉੱਥੋਂ ਵੀ ਆ ਸਕਦਾ ਸੀ ਤੁਹਾਨੂੰ।
ਗੁਰਦਾਸਪੁਰ ਹੈਗੇ?
ਆਹ ਡੇਰਾ ਬਾਬਾ ਨਾਨਕ ਦਾ ਫਤਿਹਗੜ੍ਹ ਚੂੜੀ ਹਲਕੇ ਦੇ ਵਿੱਚ ਨੇ,
ਗੁਰਦਾਸਪੁਰ ਜ਼ਿਲ੍ਹਾ ਗੁਰਦਾਸਪੁਰ ਪੈਂਦਾ।
ਡੇਰਾ ਬਾਬਾ ਨਾਨਕ ਪੈਂਦੀ ਹੈ ਜੀ।
ਜਾਂ ਮੈਡਮ ਇਹ ਡੇਰੇ ਨਾਲ ਬਾਬਾ ਨਾਨਕ ਤਹਿਸੀਲ 'ਚ ਪੈਣੇ ਤੇ ਜਾਂ ਪੈਣੇ ਨੇ ਫਤਿਹਗੜ੍ਹ 'ਚ।
ਉਹ ਮੈਂ ਗੱਲ ਕਰ ਲਾਂਗੀ ਜੀ।
ਉਹ ਫਤਿਹਗੜ੍ਹ 'ਚ ਪੈਣੀ ਜੀ, ਫਤਿਹਗੜ੍ਹ 'ਚ।
ਸਤਿ ਸ਼੍ਰੀ ਅਕਾਲ ਧਾਰੀਵਾਲ ਸਾਹਿਬ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਉਹ ਮਿਲ ਗਿਆ ਤਾਂ ਉੱਥੋਂ ਵੀ ਲੈ ਆਵਾਂਗੇ ਅਸੀਂ।
ਹਾਂਜੀ,
ਦੇਖ ਲਓ ਫਿਰ ਨੀਡਸ। ਤੇ ਬਾਬਾ ਜੀ, ਤੁਸੀਂ ਮੰਗਾ ਲਓ, ਕੋਈ ਨਹੀਂ।
ਅੱਜ ਰਾਤ ਨੂੰ ਸਾਡਾ ਆ ਜਾਣਾ ਜੀ, ਸਾਰਾ ਸਾਧਨ ਆ ਜਾਣਾ।
ਮਸ਼ੀਨਰੀ ਸਾਡੀ ਪਹੁੰਚ ਜਾਣੀ ਹੈ ਰਾਤ ਨੂੰ। ਜ਼ਮੀਨ ਦੀ ਰਾਤ ਨੂੰ ਤੁਰ ਪੈਣੀ ਫਿਰ।
ਇਹ ਬਾਬਾ ਜੀ ਧਾਰੀਵਾਲ ਸਾਹਿਬ, ਬਾਬਾ ਜੀ ਨੇ
ਹਾਂ,
ਨੰਬਰ ਦੇ ਦਿਓ।
ਤਰਨ ਤਾਰਨ ਵਾਲੇ ਸ਼ੁਰੂ ਕੰਮ ਕਰਨਾ।
ਆ ਕੱਲ ਮਿਲੇ ਸਾਨੂੰ, ਕੱਲ ਵੀ।
ਹਾਂਜੀ।
ਨੰਬਰ ਦੀ ਭਜਨ।
ਕਦੋਂ ਕਦੋਂ ਸ਼ੁਰੂ ਬਾਬਾ ਜੀ? ਜੋ ਮਦਦ ਦੀ ਲੋੜ ਹੋਊ ਕਰਾਂਗੇ ਆਪਾਂ।
99964 ਸਵੇਰੇ ਸ਼ੁਰੂ ਹੈ ਜੀ।
ਹਾਂਜੀ, ਇਹ ਚੱਲ।
88112।
ਸਵੇਰੇ ਆਪਣੀ ਵੀ ਟੀਮਾਂ ਨਾਲ ਲੱਗ ਜਾਣਗੀਆਂ ਤੁਹਾਡੇ।
ਠੀਕ ਹੈ ਜੀ। ਅਸੀਂ ਵੇਖੋ, ਸਾਡੀ ਗੁਰੂ ਸਾਹਿਬ ਦੀ ਬੜੀ ਕਿਰਪਾ, ਬਾਬਾ ਜੀ ਦੇ ਸਾਰੀ ਸੰਗਤ ਲਾ ਜਾਂਗੇ ਅਸੀਂ ਤੇ ਬੜੀ ਕਿਰਪਾ ਗੁਰੂ ਸਾਹਿਬ ਦੀ।
ਸਾਨੂੰ ਕੋਈ
ਤੇ ਉੱਥੇ ਨਾ ਇੱਕ ਆਪਣਾ ਬੰਦਾ ਜਾਏਗਾ, ਇੱਕ ਆਰਮੀ ਦੇ ਵੀ ਆਪਾਂ ਭੇਜਾਂਗੇ। ਅਸੀਂ ਇਕੱਠੇ ਕੋਆਰਡੀਨੇਟ ਕਰਕੇ ਨਾ ਛੇਤੀ ਕਰ ਦਾਂਗੇ ਉਸ ਨੂੰ,
ਆ ਠੀਕ ਹੈ ਜੀ,
ਠੀਕ ਹੈ,
ਚਲੋ ਠੀਕ ਹੈ ਜੀ, ਚਲੋ ਠੀਕ ਹੈ,
ਬਹੁਤ ਵਧੀਆ ਹੋ ਜਾਏਗਾ। ਤੁਸੀਂ ਇਹ ਜਿਹੜੀ ਗੱਲ ਕਹਿ ਰਹੇ ਹੋ ਨਾ, ਉਹ ਹੁਣੇ ਚੈੱਕ ਕਰਕੇ ਤੁਸੀਂ ਨਾਲ ਚੱਲ ਜਾਓਗੇ ਜੀ?
ਠੀਕ ਹੈ ਜੀ।
ਨਾਲ ਚੱਲ ਜਾਓ।
ਠੀਕ ਹੈ, ਲੱਗੇ ਜਾ।
ਹੁਣੇ ਵਿਖਾਲ ਦਿੰਦੇ ਮੌਕਾ ਤੁਹਾਨੂੰ। ਉਹ ਜਿਹੜੇ ਬੰਨ ਵੇਸਟ ਪਏ ਬਾਹਰ, ਉਹ ਚੈੱਕ ਕਰ ਲਿਓ ਕਰੀ, ਸਾਨੂੰ ਮਿੱਟੀ ਲਾਗੋਂ ਮਿਲ ਜੇਗੀ।
ਟਿੱਪਰ ਵੀ ਹੈਗੇ ਆ, ਮਸ਼ੀਨਰੀ ਵੀ
ਉਹ ਆਲਰੇਡੀ ਸਾਡੇ ਕੋਲ ਹੈਗਾ ਸਰ, ਸਭ ਕੁਝ ਹੈਗਾ ਸਾਡੇ ਕੋਲ। ਸਾਨੂੰ ਸਿਰਫ ਤੁਸੀਂ ਮਨਜ਼ੂਰੀ ਦੇ ਦਿਓ, ਉਹ ਮਿੱਟੀ ਪਾਸ ਕਰ ਦਿਓ ਸਾਡੇ ਕੋਲ।
ਉਹ ਮਨਜ਼ੂਰੀ ਆ, ਕੋਈ ਗੱਲ ਨਹੀਂ, ਕਦੋਂ ਤੁਸੀਂ
ਜਾਤ ਨੂੰ ਚੱਲਣਾ ਕੰਮ
ਠੀਕ ਹੈ ਸਰ, ਠੀਕ ਹੈ, ਠੀਕ ਹੈ ਸਰ, ਧੰਨਵਾਦ ਜੀ, ਧੰਨਵਾਦ ਸਰ।
ਸਵੇਰੇ ਮੈਂ ਆਉਂਗਾ, ਮਨਜ਼ੂਰੀ ਆ।
ਇਹਨਾਂ ਮੈਡਮ ਜਾਤ ਨਾਲ ਸ਼ੁਰੂ ਕਰਨਾ, ਸਤਨਾਮ ਵਾਹਿਗੁਰੂ ਦੇ ਨਾਲ।
ਬਾਬੇ ਐਨ ਮੌਕੇ।
ਉਹ ਨਹੀਂ ਲੈਣੀ, ਆਰਾਮ ਨਾਲ।
ਇਹਨਾਂ ਬਾਬਿਆਂ ਨੇ ਇੰਨਾ ਕੰਮ ਕਰਨਾ, ਅਸੀਂ ਸੇਵਾ ਕਰਾਈ ਦੇ ਨਾਲ।
ਇੱਥੇ ਬਾਈ ਆਪਣੇ ਸੁਝਾਦੇ ਤੋਂ ਹੀ ਪੈਣਾ ਝੋਨੇ ਤੇ ਸੁਝਾਦੇ ਦਾ
ਆ ਇੱਥੇ ਨਾਲ ਹੀ
ਚਲੋ ਦਿਖਾ ਦਿਓ ਫਿਰ ਕਿੱਥੇ ਕਿੱਥੇ।
ਉਹ ਮਿਲੇਗਾ ਜੀ, ਸਾਰਾ ਮਿਲੇਗਾ।
ਹੋ ਗਿਆ ਤੇ।
ਹਾਂਜੀ।